ਦੇਖੋ ਅੱਜ ਜੇਡੀ ਵੈਂਸ ਤੇ ਪ੍ਰਧਾਨ ਮੰਤਰੀ ਜੀ ਦਾ ਗੋਲਡਨ ਗੇਟ ਤੇ ਅਸੀਂ ਅਰਤੀ ਫੂਕ ਮੁਜਾਰਾ ਅਰਤੀ ਫੂਕ ਮੁਜਾਰਾ ਕਰ ਰਹੇ ਹਾਂ ਉਹਦੀ ਵਜ੍ਹਾ ਹੈਗੀ ਆ ਕਿ ਜਿਹੜਾ ਸਮਝੌਤਾ ਅਮਰੀਕਾ ਦੇ ਨਾਲ ਭਾਰਤ ਸਰਕਾਰ ਕਰਨ ਜਾ ਰਹੀ ਆਉਣ ਵਾਲੇ ਸਮੇਂ ਵਿੱਚ ਜਿਹੜੀ ਜੇਡੀ ਵੈਂਸ ਨੇ ਪ੍ਰਧਾਨ ਮੰਤਰੀ ਨਾਲ ਮੀਟਿੰਗ ਕੀਤੀ ਹੈਗੀ ਆ ਉਹਦੇ ਵਿੱਚ ਦਵੱਲੇ ਵਪਾਰ ਦੀ ਗੱਲ ਨਿਕਲ ਕੇ ਆਈ ਕਹਾ ਜਾਂਦਾ ਵੀ ਜਿਹੜਾ 42 ਮਿਲੀਅਨ ਡਾਲਰ ਦਾ ਆਯਾਤ ਅਮਰੀਕਾ ਤੋਂ ਭਾਰਤ ਵਿੱਚ ਹੋ ਰਿਹਾ ਉਹਦੇ ਤੇ ਭਾਰਤ ਸਰਕਾਰ ਉਹਦੇ ਅੱਦੇ ਵਪਾਰ ਤੇ ਜਿਹੜਾ ਆਪਣੀ ਡਿਊਟੀ ਆਈ ਉਹ ਘੱਟ ਕਰ ਰਹੀ ਆ ਜੇ ਉਹਦੇ ਵਿੱਚ ਖੇਤੀ ਸੈਕਟਰ ਆ ਗਿਆ ਡੇਰੀ ਆ ਗਿਆ ਪੋਲਟਰੀ ਆ ਗਿਆ ਇੱਕ ਸਕਾਨਾ ਦੀ ਬਰਬਾਦੀ ਹੋ ਜੂ ਕਿਉਂਕਿ ਭਾਰਤ ਸਰਕਾਰ ਜਿਹੜੀਆਂ ਬਾਹਰੋਂ ਚੀਜ਼ਾਂ ਆਉਂਦੀਆਂ ਨੇ ਉੱਤੇ ਡਿਊਟੀ ਲਾਉਂਦੀ ਹੈਗੀ ਆ ਵੀ ਸਾਡੇ ਕਿਉਂਕਿ ਸਾਡਾ ਖੇਤੀ ਪ੍ਰਧਾਨ ਦੇਸ਼ ਆ ਇਹ ਸਾਡੇ ਜਿੰਨੇ ਮੁੱਲ ਵਿੱਚ ਸਾਡੀਆਂ ਇੱਥੇ ਜਿੰਸਾਂ ਵਿਕਦੀਆਂ ਨੇ ਉਹ ਘੱਟ ਰੇਟ ਤੇ ਨਾ ਵਿਕਣ ਇਸ ਕਰਕੇ ਅਸੀਂ ਮੋਦੀ ਜੀ ਨੂੰ ਅਮਿਤ ਜੇਪੀ ਨੱਡਾ ਜੀ ਨੂੰ ਇਹ ਤੋਂ ਕਾਹ ਜਿੰਨੇ ਦੇਸ਼ ਦੇ ਐਮਪੀ ਉਹਨਾਂ ਨੂੰ ਇਹ ਅਪੀਲ ਕਰਦੇ ਆ ਵੀ ਇਹੇ ਸਮਝੌਤੇ ਤੋਂ ਸਾਨੂੰ ਬਾਹਰ ਆਉਣਾ ਚਾਹੀਦਾ ਕਿਉਂ ਬਾਹਰ ਆਉਣਾ ਚਾਹੀਦਾ ਇਹ ਸਮਝੌਤਾ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਆਮ ਵਪਾਰ ਵਾਸਤੇ ਉਹਦੇ ਹਿੱਤ ਵਿੱਚ ਨਹੀਂ ਹੈਗਾ ਅਮਰੀਕਾ ਕੋ ਸਿੱਖਣਾ ਚਾਹੀਦਾ ਜੇ ਅਮਰੀਕਾ ਦਾ ਰਾਸ਼ਟਰਪਤੀ ਕਹਿੰਦਾ ਕਿ ਅਸੀਂ ਆਪਣੇ ਦੇਸ਼ ਦੇ ਹਿੱਤ ਦੇ ਵਿਰੁੱਧ ਕੋਈ ਸਮਝੌਤਾ ਨਹੀਂ ਕਰਨਾ ਚਾਹੁੰਦੇ ਤੇ ਫਿਰ ਭਾਰਤ ਨੂੰ ਵੀ ਆਪਣੇ ਦੇਸ਼ ਦੇ ਵਿਰੁੱਧ ਕੋਈ ਸਮਝੌਤਾ ਨਹੀਂ ਕਰਨਾ ਚਾਹੀਦਾ ਇਹੋ ਜੀ ਸਾਡੀ ਗੱਲ ਆ ਕੇਐਮਐਮ ਕਿਸਾਨ ਮਜ਼ਦੂਰ ਮੋਰਚਾ 올 ਇੰਡੀਆ ਲੈਵਲ ਤੇ ਅੱਜ ਦੀ ਕਾਲ ਲਾਗੂ ਕਰ ਰਿਹਾ ਤੇ ਕੱਲ ਵੀ ਪੂਰੇ ਦੇ ਪੰਜਾਬ ਦੇ ਧਰਤੀ ਭੁਗ ਮਜਾਰੇ ਹੋਣ ਅੱਛਾ ਕੀ ਲੱਗ ਰਹੀ ਹੈ ਸਰਕਾਰ ਦੀ ਜਾਇਨੇ ਵੀ ਕੱਲ हां देखो केंद्र सरकार विश्व व्यापार संस्था ਦੇ ਹੇਠ ਜਿਹੜਾ 1991 92 ਚ ਇਹਨਾਂ ਨੀਤੀਆਂ ਨੇ ਉਹਦੇ ਦਬਾਅ ਹੇਠ ਇਹ ਸਾਰੀਆਂ ਸਾਡੇ ਕਿਸਾਨਾਂ ਮਜ਼ਦੂਰਾਂ ਛੋਟੇ ਦੁਕਾਨਦਾਰਾਂ ਰੇੜੀ ਫੜੀ ਵਾਲਿਆਂ ਦੇ ਵਿਰੋਧ ਵਿੱਚ ਸਮਝੌਤੇ ਕਰ ਰਹੀ ਆ ਤੁਸੀਂ ਮਨਸੂਰਾਂ ਤੁਸੀਂ ਸ਼ਹਿਰੀਆਂ ਨੂੰ ਦੇਖੋ ਆਨਲਾਈਨ ਵਪਾਰ ਵੀ ਇਹਨਾਂ ਦਾ ਸਮਝੌਤਾ ਵਾ ਅੱਜ ਛੋਟਾ ਦੁਕਾਨਦਾਰ ਉੱਜੜ ਰਿਹਾ ਹੈਗਾ ਇਸ ਕਰਕੇ ਅਸੀਂ ਕਹਿੰਦੇ ਲੋਕਾਂ ਨੂੰ ਜਾਗਰਤ ਹੋਣਾ ਚਾਹੀਦਾ ਇਹ ਸਮਝੌਤੇ ਤੋਂ ਬਾਹਰ ਆਉਣਾ ਚਾਹੀਦਾ ਰਾਹ ਤੇ ਕਿਸਾਨੀ ਸੜਕਾਂ ਤੇ ਆ ਰਹੇ ਦੁਕਾਨਦਾਰ ਦਾ ਕੋਈ ਹੋਰ ਵਪਾਰੀ ਕੋਈ ਨਹੀਂ ਸੜਕਾਂ ਤੇ ਆ ਰਿਹਾ ਇਹ ਸਭ ਇਹ ਸਵਾਲ ਹੈ ਨਹੀਂ ਦੇਖੋ ਜਿਹੜਾ ਵੱਧ ਪੀੜਤ ਤਬਕਾ ਹੁੰਦਾ ਵਾ ਉਹ ਸੜਕਾਂ ਤੇ ਆਉਂਦਾ ਹੁੰਦਾ ਤੁਸੀਂ ਕਿਸੇ ਦੁਕਾਨਦਾਰ ਨੂੰ ਜਾ ਕੇ ਅੱਜ ਪੁੱਛ ਲੋ ਵੀ ਤੁਹਾਡੇ ਵਪਾਰ ਤੇ ਕੀ ਪ੍ਰਭਾਵ ਹੈ ਉਹ ਸਾਡੀ ਗੱਲ ਤਾਂ ਮੰਨਦੇ ਆ ਵੀ ਗੱਲ ਤਾਂ ਠੀਕ ਆ ਔਰ ਵਪਾਰ ਮੰਡਲ ਅਗੇ ਇਸ ਗੱਲ ਲਈ ਅੱਗੇ ਆਵੇ ਜਾਂ ਲੋਕਾਂ ਨੂੰ ਜਾਗਰਤ ਕਰ ਦੇਵੇ ਕਿਸਾਨ ਜਿਆਦਾ ਪੀੜਤ ਨੇ ਕਿਸਾਨਾਂ ਦੀਆਂ ਜਥੇਬੰਦੀਆਂ ਅਵੇਰ ਕਰਕੇ ਕਿਸਾਨਾਂ ਨੂੰ ਸੜਕਾਂ ਤੇ ਲਿਆਉਂਦੀਆਂ ਵਪਾਰੀ ਸੜਕ ਤੇ ਨਹੀਂ ਆ ਰਿਹਾ ਉਹਦੀ ਆਉਣ ਵਾਲੇ ਸਮੇਂ 'ਚ ਉਹਨੂੰ ਮਾਰ ਪੈਣੀ ਆ ਤੁਸੀਂ ਦੇਖ ਲਿਓ ਇਹ ਦੁਕਾਨਦਾਰੀ ਅਪੀਲ ਕਰਨਾ ਚਾਹੁੰਦੇ ਹਾਂ ਕਿ ਭਰ ਦੇ ਲੋਕਾਂ ਨੂੰ ਹਾਂ ਸੇ ਇਹਦਾ ਚਾਹਵਾਂਗੇ ਵੀ ਸਾਰਿਆਂ ਨੂੰ ਮਿਲ ਕੇ ਇਸ ਕੋਕੀ ਕਮਾਂਤਰੀ ਪੱਧਰ ਦਾ ਸਮਝੌਤਾ ਇਹਦਾ ਰਲ ਕੇ ਵਿਰੋਧ ਕਰਨਾ ਆਉਣ ਵਾਲੇ ਦਿਨਾਂ 'ਚ ਸੰਗਠਨ ਹੋ ਜਾ ਸਕਦਾ ਹਾਂ ਆਉਣ ਵਾਲੇ ਦਿਨਾਂ 'ਚ ਇੱਕ ਤਾਹਾ ਵਾ ਜਿਹੜਾ ਸਾਡਾ ਸਾਜੂ ਸਮਾਨ ਜੋ ਵੀ ਹੋਰ ਮੰਗਾਣ ਉਹਨਾਂ ਵਾਸਤੇ ਮਈ ਦੇ ਵਿੱਚ ਤੁਸੀਂ ਵੱਡੇ ਅੰਦੋਲਨ ਨੂੰ ਦੇਖੋਗੇ ਪੰਜਾਬ ਮੈਂ ਗੁਰਵਿੰਦਰ ਸਿੰਘ ਚੱਬਾ ਜੀ ਕਿਸਾਨ ਮਜ਼ਦੂਰ ਸ਼ਕਸ਼ ਵਿੱਚ ਦਾ ਸੂਬਾ ਦਫ਼ਤਰ ਦਿੱਤਾ ਹੈ ਜਮاں ਸਾਹਿਬ ਕੀ ਕੀਤਾ ਜਾ ਰਿਹਾ ਹੈ 골ਡਨ ਗੇਟ ਦੇ ਉੱਪਰ ਤੇ ਕਿਉਂ ਕੀਤਾ ਜਾ ਰਿਹਾ ਹੈ ਕਾਰਨ ਕੀ ਹੈ ਅੱਜ ਅਸੀਂ ਅੰਮ੍ਰਿਤਸਰ 골ਡਨ ਗੇਟ ਤੇ ਖੜੇ ਆ ਜਿੱਥੇ ਮੋਦੀ ਦਾ ਤੇ ਜੇ ਡੀ ਬੈਂਸ ਜੋ ਅਮਰੀਕਾ ਦਾ ਉਪ ਰਾਸ਼ਟਰਪਤੀ ਆ ਜੋ ਭਾਰਤ ਦੇ ਦੌਰੇ ਤੇ ਆਇਆ ਵਾ ਤੇ ਭਾਰਤ ਨਾਲ ਦਵੱਲੇ ਵਪਾਰ ਸੰਬੰਧੀ ਜਿਹੜਾ ਸੌਦਾ ਕਰਨ ਆਇਆ ਉਹਦੇ ਵਿਰੋਧ ਚ ਅਸੀਂ ਜਿਹੜਾ ਵਾ 골ਡਨ ਗੇਟ ਤੇ ਜਿਹੜਾ ਪੁਤਲਾ ਸਾੜ ਕੇ ਤੇ ਉਹਨੂੰ ਜਿਹੜਾ ਵਾ ਉਹਦਾ ਵਿਰੋਧ ਕਰ ਰਹੇ ਆ ਤਾਂ ਕਿ ਇਹ ਜਿਹੜੇ ਸਮਝੌਤੇ ਆ ਪਾ ਹਰਥਲੀ ਜਿਹੜੇ ਬਹੁਤ ਹੀ ਖਤਰਨਾਕ ਤੇ ਮਾਰੂ ਸਾਫ ਤੇ ਜਦੋਂ ਪਾ ਭਾਰਤ ਦੇ ਵਿੱਚ ਜਿਹੜਾ ਬਾਜ਼ਾਰ ਦੇ ਵਿੱਚ ਖਾਦ ਪਟਾਰ ਥਾਉਣ ਕੇ ਮੀਟ ਆ ਮੁਰਗਾ ਵਾ ਜੋ ਵੀ ਹੋਰ ਫਸਲਾਂ ਵਾਂ ਸਾਡੀ ਆਉਣ ਗਿਆ ਤੇ ਇਹ ਭਾਰਤ ਉਹਦੇ ਜਿਹੜੀਆਂ ਫਸਲਾਂ ਉਹਨਾਂ ਦਾ ਪਹਿਲੇ ਰੇਟ ਨਹੀਂ ਮਿਲਿਆ ਉਹਦੇ ਵਾਸਤੇ ਜਿਹੜਾ ਬਹੁਤ ਨੁਕਸਾਨ ਰਹਿ ਗਿਆ ਇਸ ਕਰਕੇ ਅਸੀਂ ਪੂਰੇ ਭਾਰਤ ਦੇ ਵਿੱਚ ਜਿਹੜਾ ਵਾ ਇਹ ਦਾ ਵਿਰੋਧ ਕਰਕੇ ਤੇ ਇਸ ਸਮਝੌਤੇ ਤੋਂ ਭਾਰਤ ਜਿਹੜਾ ਬਾਹਰ ਰਹਿਣ ਵਾਸਤੇ ਜਿਹੜਾ ਵਾ ਅਸੀਂ ਰੋਜ਼ ਪ੍ਰਦਰਸ਼ਨ ਕਰ ਰਹੇ ਹਾਂ। ਅੱਛਾ ਕੀ ਲੱਗ ਰਹੀ ਹੈ ਜੀ ਸਰਕਾਰਾਂ ਦੀ ਦੇਖਿਆ ਜਾ ਰਿਹਾ। ਸਰਕਾਰਾਂ ਦੀ ਮਨਸ਼ਾ ਹੈ ਵੇਲੇ ਪੂਰੀ ਤਰ੍ਹਾਂ ਖੇਤੀ ਕਾਰਪੋਰੇਟ ਸੈਕਟਰ ਨੂੰ ਜਿਹੜਾ ਵਾ ਪੂਰੀ ਤਰ੍ਹਾਂ ਖਤਮ ਕਰਨਾ ਵਾ ਵੀ ਖੇਤੀ ਨੂੰ ਖਤਮ ਕਰਕੇ ਤੇ ਇਹਦੇ ਤੇ ਕਾਰਪੋਰੇਟਾਂ ਦਾ ਕਬਜ਼ਾ ਕਰਾਉਣਾ। ਕਿਸਾਨੀ ਪੂਰੀ ਤਰ੍ਹਾਂ ਤਬਾਹ ਕਰਨੀ ਹੈ ਤੇ ਸਾਡੀਆਂ ਜਿਹੜੀਆਂ ਫਸਲਾਂ ਵਾਂ ਉਹ ਰੋਲ ਕੇ ਤੇ ਬਾਹਰਲੇ ਅਮਰੀਕਾ ਦੇ ਨਾਲ ਸਮਝੌਤੇ ਕਰਕੇ ਸਾਡੇ ਬਾਜ਼ਾਰ ਦੇ ਵਿੱਚ ਉਹ ਖਾਸ ਬਾਜ਼ਾਰ ਥਾਣ ਕੇ ਤੇ ਸਾਡੇ ਜਿਹੜੇ ਪੂਰੀ ਤਰ੍ਹਾਂ ਖਵਾ ਦੇਣਗੇ ਇਹਦੇ ਨਾਲ ਛੋਟਾ ਦੁਕਾਨਦਾਰ ਵੀ ਮਾਰਿਆ ਜਾਊਗਾ। ਵਪਾਰੀ ਵੀ ਮਾਰਿਆ ਜੀ ਤੇ ਕਿਸਾਨ ਵੀ ਜਿਹੜਾ ਪੂਰੀ ਤਰ੍ਹਾਂ ਤਬਾਈ ਦੇ ਕੰਢੇ ਤੇ ਆ। ਤਾਂ ਇੱਕ ਪਾਸੇ ਕਿਸਾਨ ਨੂੰ ਅੰਨ ਦਤਾ ਕਿਹਾ ਗਿਆ ਪਰ ਆਂ ਤਾਂ ਸੜਕਾਂ ਦੇ ਰੋਹ ਦਾ ਨਜ਼ਰ ਆ ਰਿਹਾ। ਬਿਲਕੁਲ ਜੀ ਕਹਿਣ ਨੂੰ ਤਾਂ ਅੰਨ ਦਤਾ ਤਾਂ ਹੈ ਅੰਨ ਦਤਾ ਹੀ ਅੰਨ ਪੈਦਾ ਕਰਕੇ ਤੇ 6 ਮਹੀਨੇ ਜਿਹੜਾ ਪੁੱਤਾਂ ਵਾਂਗੂ ਫਾਲੀ ਫਸਲ ਹੁੰਦਾ ਜੋ ਮੰਡੀਆਂ 'ਚ ਲੈ ਕੇ ਜਾਂਦਾ ਉਹਦਾ ਭਾਜ ਨਹੀਂ ਮਿਲਦਾ। ਉਹ ਰੋਲ ਜਾਂਦੀ ਆ ਤੇ ਉਹ ਆਪ ਜਿਹੜਾ ਵਾ ਪੂਰੀ ਮਿਹਨਤ ਕਰਕੇ ਇੱਕ 40 ਕਿਲੋ ਜਿਹੜਾ ਵਾ ਕਣਕ ਬੀਜ ਪਾ ਕੇ ਇੱਕ ਦੇ ਵਿੱਚ ਤੋਂ 40 ਮਣ ਕਣਕ ਕੱਢਦਾ ਵਾ ਪਰ ਫੇਰ ਘਾਟੇ ਜਾਂਦਾ ਤੇ ਦੁੱਗੇ ਪਨੇ ਜਿਹੜਾ ਵਾ ਉਹ ਉਦਯੋਗਪਤੀਆ ਉਹ ਇੱਕ ਕਵਾਂਟਲ ਚੀਜ਼ ਪਾਉਂਦੇ ਤੋਂ ਵੀ 80 ਕਿਲੋ ਜਿਹੜੀ ਆ ਉਹ ਬਾਹਰ ਨਿਕਲਦੀ ਆ ਤਾਂ ਫਿਰ ਮੁਨਾਫੇ ਦੇ ਵਿੱਚ ਆ ਕਿਉਂਕਿ ਉਹਨੂੰ ਐਮ ਆਰ ਪੀ ਮਿਲਦੀ ਹੈ ਤੇ ਇੱਧਰ ਐਮ ਐਸ ਪੀ ਵੀ ਨਹੀਂ ਮਿਲਦੀ ਇਸ ਕਰਕੇ ਕਿਸਾਨ ਕਰਜਾਈ ਆ ਦੀ ਫਸਲ ਦਾ ਪੂਰਾ ਰੇਟ ਨਹੀਂ ਮਿਲਦਾ ਤੇ ਸਰਕਾਰਾਂ ਦੀ ਦੀ ਮਨਸ਼ਾ ਜਿਹੜੀ ਆ ਵੀ ਇਹਨੂੰ ਪੂਰੀ ਤਰ੍ਹਾਂ ਤਬਾਹ ਕਰਕੇ ਇਹਨੂੰ ਖੇਤੀ ਸੈਕਟਰ ਚੋਂ ਪੂਰੇ ਪੂਰੇ ਭਾਰਤ ਦੇ ਵਿੱਚ ਮੋਦੀ ਤੇ ਜੀਡੀ ਵੀਸ ਜਿਹੜੇ ਆ 12 ਅਧਰਕਾ ਦੇ ਉੱਪਰ ਐਕਸ਼ਨ ਪਾ ਰਿਹਾ ਉਹਨਾਂ ਦੇ ਪੁੱਤਰੇ ਸਾਰ ਰਹੇ ਆ ਅੱਜ ਅਸੀਂ ਗੋਲਡਨ ਗੇਟ ਤੇ ਖੜੇ ਆ ਸਿਰਾ ਪੂਰੇ ਭਾਰਤ ਦੇ ਵਿੱਚ ਪੂਰੀ ਤਰ੍ਹਾਂ ਜਿਹੜਾ ਵਾ ਬਹੁਤ ਵੱਡਾ ਜਿਹੜਾ ਰੋਸ ਪ੍ਰਦਰਸ਼ਨ ਜਿਹੜਾ ਹੋਇਆ ਲੋਕਾਂ ਨੂੰ ਅਸੀਂ ਅਪੀਲ ਕਰਦੇ ਜੀ ਪੂਰੀ ਤਰ੍ਹਾਂ ਜਿਹੜਾ ਵਾ ਇਹਨਾਂ ਚੀਜ਼ਾਂ ਦਾ ਵਿਰੋਧ ਕਰੋ ਤੇ ਜਦ ਇਹ ਬੰਦ ਹੋ ਗਏ ਸਰਕਾਰਾਂ ਦੇ ਹਰ ਨੀਤੀ ਪਾਲਿਸੀ ਦਾ ਜਿਹੜਾ ਕਾਰਪੋਰੇਟ ਪੱਖੀ ਉਹਨਾਂ ਦਾ ਵਿਰੋਧ ਕਰਕੇ ਆਪਾਂ ਤੇ ਆਪਣੀ ਜਿਹੜੀ ਕਿਸਾਨੀ ਜਵਾਨੀ ਦਾ ਸਾਰਾ ਕੁਝ ਆਪਾਂ ਜਿਹੜਾ ਬਚਾਈਏ ਮਤਲਬ ਇਹ ਗੱਲ ਲੋਕ ਇਹ ਸੋਚ ਰਹੇ ਕਿ ਕਿਸਾਨਾਂ ਦੇ ਮੁੱਦੇ ਹੈਗੇ ਨੇ ਕਿਸਾਨ ਹੀ ਬਸ ਹੁੰਦੇ ਨੇ ਦੂਜੇ ਵਰਗ ਚੋਂ ਨਹੀਂ ਹੁੰਦਾ ਜੀ ਨਹੀਂ ਵੇਖੋ ਸਾਰਾ ਕੁਝ ਇਹ ਜਿਹੜਾ ਵਾ ਕੱਲਾ ਕਿਸਾਨੀ ਨਾਲ ਨਹੀਂ ਜੁੜਿਆ ਹਰ ਵਰਗ ਨਾਲ ਜੁੜਿਆ ਵਾ ਹਰ ਵਰਗ ਦਾ ਸਹਿਯੋਗ ਆ ਹਰ ਵਰਗ ਜਿਹੜਾ ਪੂਰੀ ਤਰ੍ਹਾਂ ਜਿਹੜਾ ਇਹਨੂੰ ਸਹਿਯੋਗ ਦੇ ਰਿਹਾ ਵਾ ਤਾਂ ਹੀ ਇਹ ਜਿਹੜਿਆ ਜਿਹੜੇ ਪ੍ਰੋਗਰਾਮ ਹੈ ਉਹ ਸਫਲ ਤਾਂ ਹੀ ਦੇ ਜਦੋਂ ਹਰ ਇੱਕ ਜਿਹੜਾ ਵਾ ਸਹਿਯੋਗ ਦੇਊਗਾ ਹਰ ਇੱਕ ਨੂੰ ਰੋਟੀ ਹਰ ਇੱਕ ਨੇ ਖਾਣੀ ਆ ਅੰਨ ਹਰ ਇੱਕ ਨੇ ਖਾਣਾ ਪ